Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਰਗਰਮੀਆਂ ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਰਾਹੋਂ ਰੋਡ ਤੇ Nawanshahr ਸ਼੍ਰੀ ਵਿਸ਼ਵਕਰਮਾ ਮੰਦਿਰ, ਜਿੱਥੇ ਸਮਾਜਿਕ ਸੁਰੱਖਿਆ ਅਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਦੇ ਵੱਲੋਂ ਸਾਡੇ ਬਜ਼ੁਰਗ ਸਾਡਾ ਮਾਣ ਮੁਹਿੰਮ ਤਹਿਤ ਜ਼ਿਲ੍ਹਾ ਪੱਧਰੀ ਜਾਗਰੂਕਤਾ ਕੈਂਪ ਜਿਹੜਾ ਇਹ ਪੰਜਾਬ ਸਰਕਾਰ ਵੱਲੋਂ ਲਗਾਇਆ ਜਾ ਰਿਹਾ ਹੈ। ਸੋ ਇਸ ਮੌਕੇ ਵੱਖ-ਵੱਖ ਤਰ੍ਹਾਂ ਦੀਆਂ ਸਹੂਲਤਾਂ ਵੀ ਜਿਹੜੀਆਂ ਬਜ਼ੁਰਗਾਂ ਨੂੰ ਦੇਣ ਵਾਸਤੇ ਇੱਥੇ ਵੱਖ-ਵੱਖ ਜਿਹੜੇ ਕਾਊਂਟਰ ਲਗਾਏ ਗਏ ਨੇ। ਆਜੋ, ਆਜੋ।
ਨਾਂ ਲਿਖਾਇਆ ਆਪਣਾ? ਕੀ ਨਾਂ? ਰਵਿੰਦਰ ਸਿੰਘ। ਠੀਕ ਹੈ, ਕੀ ਦਿਖਾਣਾ ਤੂੰ? ਉਹ ਅੱਖਾਂ।
ਮਹਾਰਾਜ।
Nawanshahr ਵਿਖੇ ਇਕੱਠੇ ਹੋਏ ਹਾਂ। ਇੱਥੇ ਸਾਡਾ ਬਜ਼ੁਰਗ ਸਾਡਾ ਮਾਣ ਜੋ ਸਟੇਟ ਐਕਸ਼ਨ ਪਲਾਨ ਹੈ, ਉਹਦੇ ਅਧੀਨ ਕੈਂਪ ਲਗਾਏ ਜਾ ਰਹੇ ਨੇ। ਇਹਨਾਂ ਦੇ ਵਿੱਚ ਵੱਖ-ਵੱਖ ਤਰੀਕੇ ਦੀਆਂ ਸਹੂਲਤਾਂ ਬਜ਼ੁਰਗਾਂ ਨੂੰ ਇੱਕੋ ਹੀ ਛੱਤ ਦੇ ਥੱਲੇ ਦਿੱਤੀਆਂ ਜਾ ਰਹੀਆਂ ਨੇ, ਜਿਸ 'ਚ ਮੈਡੀਕਲ ਚੈੱਕਅਪ ਕੈਂਪ ਸ਼ਾਮਿਲ ਹੈ। ਇਹਨਾਂ ਨੂੰ ਪੈਨਸ਼ਨ ਰਿਲੇਟਡ ਜਾਂ ਹੋਰ ਵੀ ਜੋ ਸੋਸ਼ਲ ਵੈਲਫੇਅਰ ਸਕੀਮਾਂ ਦੇ ਅਧੀਨ ਜੋ ਵੀ ਸਵਾਲ ਜਾਂ ਕੁਐਰੀਜ਼ ਨੇ, ਹੈਲਪ ਹੈ, ਉਹ ਦਿੱਤੀ ਜਾਏਗੀ ਤੇ ਇਸ ਦੇ ਨਾਲ ਹੀ ਲੀਗਲ ਸਰਵਿਸਿਜ਼ ਦਾ ਵੀ ਕੈਂਪ ਇੱਥੇ ਲੱਗਿਆ ਹੈ। ਸੋ ਇੱਕੋ ਹੀ ਛੱਤ ਦੇ ਅੰਡਰ ਜੋ ਹੈ ਵੱਖ-ਵੱਖ ਤਰੀਕੇ ਦੀਆਂ ਸੁਵਿਧਾਵਾਂ।
ਲਗਾਤਾਰ ਮੁਹਿੰਮ ਚੱਲੂਗੀ ਹੁਣ ਜ਼ਿਲ੍ਹੇ ਵਿੱਚ?
ਜੀ ਬਿਲਕੁਲ, ਇਹ ਅਲੱਗ-ਅਲੱਗ ਥਾਵਾਂ ਤੇ ਕੈਂਪ ਲਗਾਏ ਜਾਣਗੇ। ਇਹਨਾਂ ਦਾ ਸ਼ਡਿਊਲ ਵੀ ਅਸੀਂ ਤੁਹਾਨੂੰ ਜਾਣੂ ਕਰਵਾ ਦਿਆਂਗੇ। ਅੱਜ ਦਾ ਕੈਂਪ ਵਿਸ਼ਵਕਰਮਾ ਮੰਦਿਰ ਵਿਖੇ ਹੈ, ਜੋ ਕਿ ਬਾਅਦ ਦੁਪਹਿਰ ਤੱਕ ਚੱਲੇਗਾ।
ਜੀ।
ਪੰਜਾਬ ਸਰਕਾਰ ਦੀ ਸਾਡੇ ਬਜ਼ੁਰਗ ਸਾਡਾ ਮਾਣ ਮੁਹਿੰਮ ਦੇ ਤਹਿਤ ਅੱਜ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਜ਼ਿਲ੍ਹਾ ਪੱਧਰੀ ਸਮਾਗਮ ਕਰਾਇਆ ਗਿਆ। ਇਹਦੇ ਵਿੱਚ ਬਜ਼ੁਰਗਾਂ ਦੀ ਹੈਲਥ ਦਾ ਚੈੱਕਅਪ, ਉਹਨਾਂ ਦੀ ਅੱਖਾਂ ਦਾ ਚੈੱਕਅਪ ਤੇ ਕੈਟਰੈਕਟ ਸਰਜਰੀ ਉਹਨਾਂ ਨੂੰ ਰਜਿਸਟਰ ਕਰਨਾ ਤੇ ਉਹਨਾਂ ਨੂੰ ਮੁਫਤ ਕਾਨੂੰਨੀ ਸਹਾਇਤਾ, ਉਹਨਾਂ ਦੇ ਪੈਨਸ਼ਨਾਂ ਦੇ ਸੰਬੰਧੀ ਵਿੱਚ ਕੈਂਪ ਲਗਾਇਆ ਗਿਆ ਸੀ। ਤੇ ਇਸ ਲੜੀ ਵਿੱਚ ਪਹਿਲਾਂ ਬਲਾਚੌਰ ਤੇ Nawanshahr ਵਿੱਚ ਹੈਲਥ ਡਿਪਾਰਟਮੈਂਟ ਵੱਲੋਂ ਵੀ ਕੈਂਪ ਲਗਾਇਆ ਜਾ ਚੁੱਕਾ ਤੇ ਜ਼ਿਲ੍ਹੇ ਵਿੱਚ ਇਸ ਲੜੀ ਵਿੱਚ ਹੋਰ ਵੀ ਕੈਂਪ ਲਗਾਏ ਜਾਣਗੇ ਤੇ ਬਜ਼ੁਰਗਾਂ ਦੀ ਜਿਹੜਾ ਭਲਾਈ ਲਈ ਸਰਕਾਰ ਵੱਲੋਂ ਕੰਮ ਕੀਤੇ ਜਾ ਰਹੇ ਨੇ, ਉਹਨਾਂ ਸੰਬੰਧੀ ਇਹ ਕੈਂਪ ਲਗਾਏ ਗਏ।
ਮੈਂ ਫਾਦਰ ਹੋਮ ਕਿਰਪਾਲ।
ਸਰ ਇੱਧਰ ਜੀ, ਵੇਟ। ਠੀਕ ਹੈ ਜੀ।
ਹਾਂਜੀ, ਰੇਸ਼ਮ ਲਾਲ ਜੀ, ਨਾਭ ਕਮਲ।
ਇਹ ਹੈਗੇ ਅੰਕਲ।
ਰੇਸ਼ਮ ਲਾਲ ਜੀ ਇੰਚਾਰਜ।
Next announcement, Charan Singh Gill ji, donor member, Shri Nav Kamal Raja Sahib.
ਆ ਜਾਓ ਸਰ ਨਾਲ, ਤੁਸੀਂ ਨਾਲ ਹੋ ਜਾਓ। ਹਾਂਜੀ ਹਾਂਜੀ, ਇੱਕ ਮਿੰਟ ਜੀ, ਵੇਟ। ਠੀਕ ਹੈ ਜੀ।
Professor S.K. Gupta, President, Senior Citizen Association, Nawanshahr.
Sir ਆ ਜਾਓ ਤੁਸੀਂ ਇੱਧਰ ਆ ਜਾਓ। ਡਾਕਟਰ ਸਾਹਿਬ ਆ ਜਾਓ ਨਾਲ।
JD Verma ji, senior citizen association.
ਤੁਸੀਂ ਅੱਗੇ ਨੂੰ। ਇੱਕ ਮਿੰਟ ਜੀ। ਠੀਕ ਹੈ ਜੀ। ਹਾਂਜੀ।
Shri Balwant Singh Ram Lubhaya.
Shri Balwant Singh Ram Lubhaya ji, Raja Sahib ਨਾਭ ਕਮਲ ਤੋਂ ਇੰਚਾਰਜ ਜੀ।
ਆ ਜਾਓ ਜੀ, ਬਾਬਾ ਜੀ ਹੈ। ਹਾਂਜੀ ਹਾਂਜੀ। ਹਾਂਜੀ ਸਰ, ਕੈਪਟਨ ਸਾਹਿਬ ਹੋ ਜਾਓ ਨਾਲ ਤੁਸੀਂ। ਹਾਂਜੀ, ਇੱਕ। ਇੱਕ ਮਿੰਟ ਜੀ, ਥੋੜ੍ਹੇ ਹੋ ਜਾਓ। ਹਾਂਜੀ, ਨਾਲ ਨਾਲ। ਹਾਂਜੀ, ਸੁਰਜੀਤ ਸਰ ਇੱਧਰ ਜੀ, ਇੱਕ ਮਿੰਟ ਜੀ, ਵੇਟ। ਸੁਰਜੀਤ ਸਰ, ਠੀਕ ਹੈ ਜੀ। ਠੀਕ ਹੈ ਜੀ।
ਸਕਰੀਨ ਰਾਈਟਰ ਕੌਣ ਹੈ ਆਪਕਾ? ਕਿਹਨੇ ਲਿਖਿਆ ਹੈ? ਥੋੜਾ ਪੋਜ਼ਿਟਿਵ ਹੱਲ ਵੀ ਦੱਸੋ ਇਹਨਾਂ ਨੂੰ, ਸਹੀ ਰਸਤੇ ਲਗਾਓ। ਖੁਦ ਨਾਲ ਪਿਆਰ ਕਰਨ, ਐਕਸਰਸਾਈਜ਼ ਕਰਨ ਆਪਣੇ ਲਈ। ਹਾਂ, ਸਾਰੀ ਟੀਮ ਆਜੋ, ਆਜੋ, ਪਲੀਜ਼ ਆਜੋ। ਬਾਹਰ ਤਾਂ ਇੰਨੇ ਪਸੰਦ ਹੈ, 50-55 ਨੇ ਖੂਨ ਤੇ ਤੁਰ ਜਾਂਦੇ ਮੁੰਡੇ ਹੀ ਘਰ ਕਦੇ ਕਦੇ ਨੇ, ਕ੍ਰਿਸਮਸ ਦੀਵਾਲੀ ਮਿਲਦੇ ਬੱਚਿਆਂ ਨੂੰ। ਹਾਂ, ਪੇਪਰ ਹੈ ਸਾਡੇ।
ਅੱਜ ਵਿਸ਼ਵਕਰਮਾ ਮੰਦਿਰ ਵਿਖੇ ਜਿਹੜੀ ਆ ਮੈਨੂੰ ਪਹੁੰਚ ਕੇ ਜਿਹੜੀ ਬੜੀ ਖੁਸ਼ੀ ਹੋ ਰਹੀ ਆ, ਜਿੱਥੇ ਸਾਡੇ ਸਿਵਲ ਸਰਜਨ ਦਫ਼ਤਰ ਵੱਲੋਂ ਔਰ ਸਾਡੇ ਮੈਡੀਕਲ ਟੀਮਾਂ ਵੱਲੋਂ ਜਿਹੜੇ ਮੈਡੀਕਲ ਕੈਂਪ ਰੱਖਿਆ ਗਿਆ ਆ, ਦਵਾਈਆਂ ਵੀ ਦਿੱਤੀਆਂ ਜਾ ਰਹੀਆਂ। ਉੱਥੇ ਮੈਨੂੰ ਬੜੀ ਖੁਸ਼ੀ ਹੋ ਰਹੀ ਆ ਕਿ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਵੀ ਇੱਥੇ ਜਿਹੜਾ ਸੇਵਾਵਾਂ ਦਿੱਤੀਆਂ ਜਾ ਰਹੀਆਂ। ਇਹ ਬਹੁਤ ਹੀ ਵਧੀਆ ਉਪਰਾਲਾ ਆ, ਜਿਹਦੇ ਵਿੱਚ ਮੈਂ ਤਾਂ ਕਹੂੰਗਾ ਕਿ ਸਾਰੇ ਨਾਗਰਿਕਾਂ ਨੂੰ, ਜਿਨ੍ਹਾਂ ਨੂੰ ਵੀ ਲੋੜ ਹੈਗੀ ਆ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦੀ ਜਿਹੜੀਆਂ ਸੇਵਾਵਾਂ ਜਿਹੜੀਆਂ ਜ਼ਰੂਰ ਲੈਣੀਆਂ ਚਾਹੀਦੀਆਂ, ਤਾਂ ਜੋ ਉਹਨਾਂ ਨੂੰ ਜਿਹੜਾ ਉਹਨਾਂ ਦਾ ਹੱਕ ਮਿਲ ਸਕੇ, ਉਹਨਾਂ ਨੂੰ ਇਨਸਾਫ ਮਿਲ ਸਕੇ। ਸੋ ਮੈਂ ਸਾਡੇ ਪੱਤਰਕਾਰ ਵੀਰ ਵਾਸਦੇਵ ਪਰਦੇਸੀ, ਉਹਨਾਂ ਦੀ ਸਮੂਹ ਟੀਮ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਾ ਰਿਹਾ। ਤੇ DSSO ਸ਼ਹੀਦ ਭਗਤ ਸਿੰਘ ਨਗਰ ਵੱਲੋਂ ਵੀ ਜਿਹੜਾ ਇਹ ਉਪਰਾਲਾ ਬਹੁਤ ਵਧੀਆ ਹੈਗਾ ਆ, ਜਿਹਦੇ ਵਿੱਚ ਬਜ਼ੁਰਗਾਂ ਦੀ ਸਾਂਭ ਸੰਭਾਲ ਤੇ ਹੋਰ ਸੇਵਾਵਾਂ ਬਹੁਤ ਵਧੀਆ ਅਲੱਗ-ਅਲੱਗ ਡਿਪਾਰਟਮੈਂਟ ਵੱਲੋਂ ਜਿਹੜੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ। ਤੇ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਜਿਹੜੀਆਂ ਇਹ ਸੇਵਾਵਾਂ ਦਿੱਤੀਆਂ ਜਾਂਦੀਆਂ ਰਹੂਗੀਆਂ, ਇਸ ਤਰ੍ਹਾਂ ਦੇ ਕੈਂਪ ਲੱਗਦੇ ਰਹੂਗੇ, ਤਾਂ ਜੋ ਲੋਕ ਵੱਧ ਤੋਂ ਵੱਧ ਜਿਹੜਾ ਫਾਇਦਾ ਉਠਾ ਸਕਣ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਧੰਨਵਾਦ।
ਜੋ ਅੱਜ Nawanshahr 'ਚ ਵਿਸ਼ਵਕਰਮਾ ਮੰਦਿਰ 'ਚ ਪੰਜਾਬ ਸਰਕਾਰ ਵੱਲੋਂ ਜਿਹੜਾ ਇੱਕ ਸੀਨੀਅਰ ਸਿਟੀਜ਼ਨਾਂ ਲਈ ਜੋ ਕੈਂਪ ਲਗਾਇਆ ਗਿਆ ਆ, ਉਹ ਬਹੁਤ ਸ਼ਲਾਘਾਯੋਗ ਆ। ਔਰ ਇਹਦੇ ਵਿੱਚ ਜੋ ਵੀ ਡਾਕਟਰ ਸਾਹਿਬਾਨ ਆਏ ਆ ਔਰ ਜੋ ਵੀ ਇੱਥੇ ਸਾਡੇ ਲੀਗਲ ਵਲੰਟੀਅਰ ਜਿਹੜੇ ਆਏ ਆ, ਉਹ ਵੀ ਬਹੁਤ ਅੱਛੇ ਢੰਗ ਦੇ ਨਾਲ ਇੱਥੇ ਕੰਮ ਕਰ ਰਹੇ ਆ। ਔਰ ਮੈਂ ਇੱਥੇ ਦੇ DC ਸਾਹਿਬ ਨੂੰ ਵੀ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਇਹ ਸ਼ਹਿਰ ਦੇ ਬਜ਼ੁਰਗਾਂ ਦੇ ਸਿਹਤ ਦਾ ਜੋ ਇਹਨਾਂ ਨੇ ਕੰਮ ਕੀਤਾ ਆ, ਇਹ ਬਹੁਤ ਸ਼ਲਾਘਾਯੋਗ ਆ। ਔਰ ਮੈਂ DC ਸਾਹਿਬ ਨੂੰ ਵੀ ਔਰ ਪੰਜਾਬ ਸਰਕਾਰ ਨੂੰ ਵੀ ਔਰ ਲੀਗਲ ਵਲੰਟੀਅਰ ਜਿਹੜੇ ਸਾਡੇ ਹੈਗੇ ਆ, ਪੈਰਾ ਲੀਗਲ ਵਲੰਟੀਅਰ, ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਜੀ। ਬਹੁਤ ਅੱਛੇ ਢੰਗ ਦੇ ਨਾਲ ਜਿਹੜੀ ਉਹ ਸੇਵਾ ਆਪਣੀ ਨਿਭਾ ਰਹੇ ਆ। ਇੰਨਾ ਕਹਿ।
ਅੱਛਾ, ਬੈਠੋ ਬੈਠੋ। ਹਾਂਜੀ।
ਆ ਸਾਡੇ ਵਿਚਕਾਰ ਸਾਡੇ ਬਹੁਤ ਹੀ ਸਤਿਕਾਰਯੋਗ ਡਿਸਟ੍ਰਿਕਟ ਹੈਲਥ ਅਫਸਰ ਡਾਕਟਰ ਰੇਣੂਕਾ ਮਿੱਤਲ ਜੀ ਸਾਡੇ ਵਿਚਕਾਰ ਇੱਥੇ ਕੈਂਪ ਦੇ ਵਿੱਚ ਪਹੁੰਚੇ ਆ। ਮੈਂ ਰਿਕੁਐਸਟ ਕਰੂੰਗਾ ਉਹਨਾਂ ਨੂੰ ਕਿ 2 ਮਿੰਟ ਲਈ ਜਿਹੜੇ ਆਪਣੇ ਵਿਚਾਰ, ਜਿਹੜੇ ਮੈਡੀਕਲ ਕੈਂਪ ਲੱਗੇ ਆ, ਉਹਨਾਂ ਸੰਬੰਧੀ ਜਾਣਕਾਰੀ ਦੇਣ। ਡਾਕਟਰ ਰੇਣੂਕਾ ਮਿੱਤਲ ਜੀ।
ਇਹ ਜਿਹੜਾ ਕੈਂਪ ਹੈ ਅੰਡਰ ਸਾਡੇ ਬਜ਼ੁਰਗ ਸਾਡੇ ਮਾਣ, ਉਹਦੇ ਅੰਡਰ ਅਸੀਂ ਜਿਹੜਾ ਹੈ ਐਲਡਰਲੀ ਸਿਟੀਜ਼ਨ ਨੂੰ ਜਿਹੜੀਆਂ ਹੈਗੀਆਂ ਹੈਲਥ ਸਰਵਿਸਿਜ਼ ਦੇਣ ਲਈ ਇਹ ਬਹੁਤ ਵੱਡਾ ਅੱਛਾ ਉਪਰਾਲਾ ਹੈ from Department of Health and Family Welfare and District Social Security and Women and Child Development। ਔਰ ਇਹਦੇ ਵਿੱਚ ਅਸੀਂ ਸਾਰੇ ਜਿਹੜੇ ਹੈਗੇ ਸਪੈਸ਼ਲਿਸਟ ਡਾਕਟਰਸ ਐਲਡਰਲੀ ਵਾਸਤੇ ਬੈਠੇ ਨੇ। ਸਾਡੇ ਕੋਲ ਸਾਈਕੈਟ੍ਰਿਸਟ ਨੇ, ਮੈਡੀਕਲ ਸਪੈਸ਼ਲਿਸਟ ਨੇ, ਆਈ ਸਪੈਸ਼ਲਿਸਟ ਨੇ ਔਰ ਆਰਥੋਪੈਡਿਕ ਸਰਜਨ ਨੇ। ਔਰ ਨਾਲ ਹੀ ਨਾਲ ਅਸੀਂ ਐਲੋਪੈਥਿਕ ਮੈਡੀਸਨਸ ਦੇ ਇਲਾਵਾ ਜਿਹੜੀਆਂ ਆਯੁਰਵੈਦਿਕ ਮੈਡੀਸਨਸ ਦਾ ਵੀ ਜਿਹੜਾ ਹੈਗਾ ਇੱਥੇ ਕਾਊਂਟਰ ਲੱਗੇ ਹੋਏ ਨੇ। ਔਰ ਇਸ ਤੋਂ ਬਾਅਦ ਜਿਹੜਾ ਹੈਗਾ ਐਡਮਿਨਿਸਟ੍ਰੇਸ਼ਨ ਦਾ ਵੀ ਜਿਹੜਾ ਬੜਾ ਅੱਛਾ ਪ੍ਰੋਗਰਾਮ ਹੈ। ਔਰ ਜਿਹੜਾ ਇਹ ਪ੍ਰੋਗਰਾਮ ਹੈ, National Programme for Health Care of Elderly, ਇਹ ਗੌਰਮੈਂਟ ਨੇ 2010 ਦੇ ਵਿੱਚ ਜਿਹੜਾ ਹੈਗਾ ਲਾਂਚ ਕੀਤਾ ਸੀਗਾ। ਸੋ ਇਹਦੇ ਵਿੱਚ ਜਿਹੜੇ ਹੈਗੇ ਆ ਨੈਸ਼ਨਲ ਹੈਲਥ ਮਿਸ਼ਨ ਦੇ ਕੰਪੋਨੈਂਟ ਹੈ, ਰਿਸਰਚ ਕੰਪੋਨੈਂਟ ਹੈ ਔਰ ਟਰਸ਼ਰੀ ਕੰਪੋਨੈਂਟ ਹੈ। ਔਰ ਇਹਦੇ 'ਚ ਸਾਡੀਆਂ ਜਰੀਐਟਿਕ OPDs ਔਰ ਜਰੀਐਟਿਕ ਵਾਰਡ ਔਰ ਨਾਲ ਹੀ ਨਾਲ ਉਹਨਾਂ ਨੂੰ ਸਾਰੀਆਂ ਜਿਹੜੀਆਂ ਨਾਨ ਕਮਿਊਨੀਕੇਬਲ ਡਿਜ਼ੀਜ਼ਸ ਔਰ ਕੈਂਸਰ, ਉਹਨਾਂ ਦੀ ਪ੍ਰੀਵੈਂਸ਼ਨ ਅਤੇ ਉਹਨਾਂ ਦੀ ਪ੍ਰਮੋਟਿਵ ਕੇਅਰ ਹੈ। ਔਰ ਨਾਲ ਦੀ ਨਾਲ ਹੀ ਜਿਹੜੀਆਂ ਹੈਗੀਆਂ ਅਸੀਂ ਇਹੀ ਐਡਵਾਈਸ ਕਰਦੇ ਹਾਂ ਐਲਡਰਲੀ ਨੂੰ ਕਿ ਉਹ ਵੱਧ ਤੋਂ ਵੱਧ ਜਰੀਐਟਿਕ ਸਰਵਿਸਿਜ਼ ਦਾ ਆਪਣਾ ਫਾਇਦਾ ਉਠਾਉਣ, ਕਲੀਨਿਕ ਅਟੈਂਡ ਕਰਨ, OPD attend ਕਰਨ ਔਰ ਫੋਕਸ ਕਰਨ ਕਿ ਉਹ ਗਿਰਨ ਤੋਂ ਜਿਹੜਾ ਹੈਗਾ ਪ੍ਰੀਵੈਂਸ਼ਨ ਆਫ ਫਾਲ ਔਰ ਆਪਣੀ ਬੋਨੀ ਹੈਲਥ 'ਤੇ ਧਿਆਨ ਰੱਖਣ। ਔਰ ਉਹ ਮੈਂ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਜਿਹੜੇ ਹੈਗੇ ਆ ਸ਼ਹਿਰ ਦੇ, ਪਿੰਡਾਂ ਦੇ ਐਲਡਰਲੀ ਇੱਥੇ ਆ ਕੇ ਸੇਵਾਵਾਂ ਲੈਣ ਆਪਣੀਆਂ।
ਮੇਰੇ ਟਾਈਮ ਤੁਸੀਂ ਕਿੱਦਾਂ ਕੱਢ ਲਿਆ? ਕੀਮਤੀ ਤੁਹਾਡਾ ਟਾਈਮ ਬਹੁਤ ਹੈ।
ਬੱਲੀ ਜੀ, ਮੈਨੂੰ ਇੱਥੋਂ ਬਹੁਤ ਮੁਸ਼ਕ ਆਉਂਦਾ ਆ। ਮੈਂ ਨਹੀਂ ਇੱਥੇ ਇੱਕ ਮਿੰਟ ਵੀ ਖੜੀ ਹੋ ਸਕਦੀ। ਚਲੋ ਤੁਸੀਂ ਘਰ ਚੱਲੀਏ ਆਪਾਂ।
ਬੱਲੀ ਪੁੱਤ, ਬੈਠੋ, ਮੈਂ ਚਾਹ ਬਣਾ ਕੇ ਲਿਆਉਂਦੀ ਆ। ਬਹੂ, ਬੈਠੋ ਤੁਸੀਂ ਵੀ, ਬੈਠੋ ਤੁਸੀਂ ਵੀ ਬਹੂ।
ਉਹ ਰਹਿਣ ਦੇ ਸਰਜੀਤ ਕੌਰੇ, ਇਹਨਾਂ ਨੂੰ ਤਾਂ ਸਾਡੇ ਘਰ ਤੇ ਸਾਤੋਂ ਮੁਸ਼ਕ ਆਉਂਦੀ ਆ, ਤਾਂ ਤੂੰ ਰਹਿਣ ਦੇ।
ਡੈਡੀ ਦੇਖੋ, ਸਾਡੀ ਬਹੂ ਪਹਿਲੀ ਵਾਰ ਸਾਡੇ ਘਰ ਆਈ ਆ।
ਉਹਨਾਂ ਦੀ ਸਿਹਤ ਪੱਖੋਂ, ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਜੋ ਅਹਿਮੀਅਤ ਹੈ, ਉਹਦੇ ਤੋਂ ਅਸੀਂ ਸਭ ਨੂੰ ਜਾਣੂ ਕਰਵਾਉਣਾ ਹੈ। ਇਸ ਥੀਮ ਦੇ ਤਹਿਤ ਅਸੀਂ ਪ੍ਰੋਗਰਾਮ ਕਰਨ ਜਾ ਰਹੇ ਹਾਂ। ਜ਼ਿਲ੍ਹਾ ਪ੍ਰਸ਼ਾਸਨ ਦੀ ਅਗਵਾਈ ਦੇ ਵਿੱਚ, ਪੰਜਾਬ ਸਰਕਾਰ ਦੀ ਅਗਵਾਈ ਦੇ ਵਿੱਚ ਇਹ ਸਾਰੇ ਪ੍ਰੋਗਰਾਮ ਹੋਣੇ ਆ। ਪ੍ਰੋਗਰਾਮਾਂ ਦੇ ਹੋਰ ਵਿਸਥਾਰ ਵਿੱਚ ਇਹ ਹੈ ਕਿ ਪਹਿਲੀ ਗੱਲ ਇਹ ਹੈ ਕਿ ਹਰ ਇੱਕ ਜੋ ਬਜ਼ੁਰਗ ਹੈ, 60 ਸਾਲ ਦੀ ਉਮਰ ਤੋਂ ਉੱਪਰ ਹੈ, ਪੰਜਾਬ ਸਰਕਾਰ ਦੀ ਜਿਹੜੀ ਪੈਨਸ਼ਨ ਹੈ, ਉਹ ਬਜ਼ੁਰਗ ਵਾਸਤੇ 65 ਸਾਲ ਦੀ ਉਮਰ ਤੋਂ ਲੱਗਦੀ ਹੈ ਤੇ ਲੇਡੀਜ਼ ਨੂੰ 58 ਸਾਲ ਦੀ ਉਮਰ ਤੋਂ ਲੱਗਦੀ ਹੈ। ਅਸੀਂ ਉਹਨਾਂ ਨੂੰ ਉੱਥੋਂ ਪੈਨਸ਼ਨ ਦੇ ਯੋਗ ਮੰਨਣਾ ਹੈ। ਪੰਜਾਬ ਦਾ ਕੋਈ ਵੀ ਨਾਗਰਿਕ ਇਸ ਉਹਨਾਂ ਨੂੰ ਅਸੀਂ ਰਾਜ ਸਰਕਾਰ ਦੀ ਜੋ ਪੈਨਸ਼ਨ ਸਕੀਮ ਹੈ, ਸਾਰਿਆਂ ਨੂੰ ਉਹ ਲਾਭ ਜ਼ਰੂਰ ਦੇਣਾ ਹੈ।
ਪਬਲਿਕ ਏਰੀਆ ਸੈਕਟਰ ਦੇ ਵਿੱਚ ਜਾਂਦੇ ਹਾਂ, ਅਸੀਂ ਆਪਣਾ ਆਧਾਰ ਕਾਰਡ ਤੇ ਮੋਬਾਈਲ ਨੰਬਰ ਈਜ਼ੀਲੀ ਹੀ ਕਿਸੇ ਦੇ ਮੰਗਣ 'ਤੇ ਦੇ ਦਿੰਦੇ ਹਾਂ। ਸਭ ਨੂੰ ਪਤਾ ਹੈ ਕਿ ਜਿਹੜਾ ਮੋਬਾਈਲ ਨੰਬਰ ਆ ਤੇ ਆਧਾਰ ਨੰਬਰ ਆ, ਉਹ ਆਪਸ 'ਚ ਜੁੜੇ ਹੋਏ ਨੇ। ਆਪਸ 'ਚ ਜੁੜੇ ਹੋਣ ਦੇ ਨਾਲ ਜਦੋਂ ਅਸੀਂ ਬੈਂਕ 'ਚ ਖਾਤਾ ਖੁਲਵਾਉਂਦੇ ਹਾਂ ਤਾਂ ਸਾਡਾ ਮੋਬਾਈਲ ਨੰਬਰ ਤੇ ਆਧਾਰ ਨੰਬਰ ਦੋਨੋਂ ਸਾਡੇ ਖਾਤੇ ਨਾਲ ਲਿੰਕ ਹੋ ਜਾਂਦੇ ਨੇ, ਜਿਹਦੇ ਨਾਲ ਸਾਈਬਰ ਕ੍ਰਾਈਮ ਵਾਲੇ ਜਿਹੜੇ ਫਰਾਡ ਚੋਰ ਬੈਠੇ ਨੇ, ਜਦੋਂ ਉਹਨਾਂ ਕੋਲ ਸਾਡੀ ਨਿੱਜੀ ਜਾਣਕਾਰੀ ਪਹੁੰਚਦੀ ਆ ਤਾਂ ਉਹ ਈਜ਼ੀਲੀ ਸਾਨੂੰ ਫੋਨ ਕਾਲ ਸ਼ੁਰੂ ਕਰਨਾ ਸ਼ੁਰੂ। ਜਦੋਂ ਵੀ ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਨਾਲ ਕਿਸੇ ਧਾਰਮਿਕ ਸਥਾਨ ਜਾਂ ਵਕੇਸ਼ਨਸ 'ਤੇ ਜਾਂ ਸਮਰਸ ਦੇ ਵਿੱਚ ਕਿਤੇ ਘੁੰਮ ਕੇ ਆਉਂਦੇ ਹੋ, ਤਾਂ ਜਿਹੜੀ ਵੀ ਰੈਜ਼ੀਡੈਂਸੀ 'ਤੇ ਤੁਸੀਂ ਰਹਿ ਕੇ ਆਪਣੇ ਆਈਡੀ ਪ੍ਰੂਫ ਤੇ ਮੋਬਾਈਲ ਨੰਬਰ ਦੇ ਕੇ ਆਏ ਹੋ, ਕੁਛ ਹੀ ਦਿਨਾਂ ਬਾਅਦ ਤੁਹਾਨੂੰ ਘਰ ਆਉਂਦਿਆਂ ਨੂੰ ਫੇਕ ਕਾਲਸ ਆ। ਕੀ ਕਿਹਾ ਸਾਨੂੰ ਕਿ ਤੁਸੀਂ ਇੱਕ ਮਾਸਕ ਆਧਾਰ ਕਾਰਡ ਬਣਾ ਲਓ। ਮਾਸਕ ਆਧਾਰ ਕਾਰਡ ਦੇ ਵਿੱਚ ਕੀ ਹੁੰਦਾ ਆ, ਉਹ ਇੱਕ ਡਮੀ ਆਧਾਰ ਕਾਰਡ ਬਣ ਜਾਂਦਾ, ਜਿਹਦੇ ਵਿੱਚ ਸਾਡਾ ਪੂਰਾ ਆਧਾਰ ਨੰਬਰ ਮੈਂਸ਼ਨ ਨਹੀਂ ਹੁੰਦਾ, ਸਿਰਫ ਸਾਡਾ ਨਾਮ, ਸਾਡਾ ਜੋ ਵੀ ਪੂਰਾ ਐਡਰੈਸ ਉਹ ਆਏਗਾ।
ਸਾਰੇ ਆਏ ਹੋਏ ਮਹਿਮਾਨਾਂ ਤੇ ਬਜ਼ੁਰਗਾਂ ਨੂੰ ਪ੍ਰਣਾਮ ਹੈ।
ਆ ਬੀਬੀਆਂ ਥੋੜ੍ਹੀ ਦੇਰ ਲਈ ਚੁੱਪ ਦਾ ਦਾਨ ਬਖਸ਼ਣ। ਅੱਜ ਅਸੀਂ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸ਼ਹੀਦ ਭਗਤ ਸਿੰਘ ਨਗਰ ਦੀ ਤਰਫੋਂ ਤੁਹਾਡੇ ਦਰਮਿਆਨ ਬੈਠੇ ਹਾਂ। ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਬਜ਼ੁਰਗਾਂ ਵਾਸਤੇ ਮੁਫਤ ਕਾਨੂੰਨੀ ਸਹਾਇਤਾ ਦਾ ਪ੍ਰਬੰਧ ਕਰਦੀ ਹੈ। ਐਕਟ ਬਣਿਆ ਹੋਇਆ ਹੈ Senior Citizen Welfare and Senior Citizen ਵਾਸਤੇ 2007 ਐਕਟ ਦੇ ਤਹਿਤ ਬਜ਼ੁਰਗਾਂ ਨੂੰ ਉਹਨਾਂ ਦੇ ਬੱਚੇ ਜੇਕਰ ਖਰਚਾ ਨਹੀਂ ਦਿੰਦੇ ਤਾਂ ਉਹ ਖਰਚਾ ਲੈਣ ਲਈ ਬਜ਼ੁਰਗ ਆਪਣੀ ਇੱਕ ਅਰਜ਼ੀ ਮਾਨਯੋਗ ਐਸਡੀਐਮ ਦੇ ਦਫ਼ਤਰ ਵਿਖੇ ਲਗਾ ਸਕਦੇ ਆ। ਕੋਈ ਵਕੀਲ ਕਰਨ ਦੀ ਲੋੜ ਨਹੀਂ ਹੈ। ਅਗਰ ਕਿਸੇ ਬਜ਼ੁਰਗ ਦੇ ਬੱਚੇ ਨੇ ਉਸ ਦੇ ਕੋਲੋਂ ਜ਼ਮੀਨ ਲਿਖਵਾ ਲਈ ਹੈ ਤੇ ਬਜ਼ੁਰਗ ਨੂੰ ਖਰਚਾ ਨਹੀਂ ਦੇ ਰਿਹਾ ਜਾਂ ਘਰ ਤੋਂ ਕੱਢ ਦਿੱਤਾ ਹੈ, ਉਹਦੇ ਤਹਿਤ ਵੀ ਬਜ਼ੁਰਗ ਇੱਕ ਸਿੰਪਲ ਐਪਲੀਕੇਸ਼ਨ ਜਿਹੜੀ ਕਿ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਰਾਹੀਂ ਬਿਲਕੁਲ ਮੁਫਤ ਲਿਖੀ ਜਾਂਦੀ ਹੈ। ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਜਿਹੜੀ ਕਿ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦੇ ਵਿੱਚ ਆਮ ਕੋਰਟ ਦੇ ਵਿੱਚ ਹੇਠਾਂ ਗਰਾਊਂਡ ਪੱਧਰ 'ਤੇ ਬਿਲਕੁਲ ਆਸਾਨ ਦਫ਼ਤਰ ਮਿਲ ਜਾਂਦਾ ਹੈ। ਉਹਦੇ ਵਿੱਚ ਤੁਸੀਂ ਪਹੁੰਚ ਕਰਕੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮੁਫਤ ਕਾਨੂੰਨੀ ਸਹਾਇਤਾ ਵਾਸਤੇ ਤੁਸੀਂ ਮਦਦ ਲੈ ਸਕਦੇ ਹੋ। ਮੇਰੇ ਨਾਲ ਪੈਰਾਲੀਗਲ ਵਲੰਟੀਅਰ ਸ਼੍ਰੀ ਵਾਸਦੇਵ ਪਰਦੇਸੀ ਜੀ ਵੀ ਅੱਜ ਆਏ ਹਨ। ਸੋ ਮੁਫਤ ਕਾਨੂੰਨੀ ਸਹਾਇਤਾ ਲੈਣ ਵਾਸਤੇ ਅਗਰ ਤੁਸੀਂ ਘਰ ਬੈਠੇ ਫੋਨ ਕਰਨਾ ਚਾਹੋ ਤਾਂ 15100, 15100 ਇਹਦੇ ਉੱਤੇ ਟੋਲ ਫ੍ਰੀ ਨੰਬਰ ਹੈ। ਤੁਸੀਂ ਕਾਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਅਗਰ ਕੋਈ ਬਜ਼ੁਰਗ ਉੱਥੇ ਹਾਜ਼ਰੀ ਨਹੀਂ ਦੇ ਸਕਦਾ, ਜੇ ਉਹਨੇ ਐਪਲੀਕੇਸ਼ਨ ਲਾਈ ਹੈ ਐਸਡੀਐਮ ਦਫ਼ਤਰ, ਉੱਥੇ ਆਪਣੀ ਸਰੀਰਕ ਤੌਰ 'ਤੇ ਹਾਜ਼ਰੀ ਨਹੀਂ ਦੇ ਸਕਦੇ, ਤਾਂ ਉਹ ਕਿਸੇ ਦੂਸਰੇ ਵਿਅਕਤੀ ਨੂੰ ਵੀ ਨਾਮਜ਼ਦ ਕਰ ਸਕਦੇ ਹਨ। ਇਸ ਕਰਕੇ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਪੈਨਸ਼ਨ ਸੰਬੰਧੀ, ਕੋਈ ਬੈਂਕ ਸੰਬੰਧੀ, ਕੋਈ ਖਰਚੇ ਸੰਬੰਧੀ, ਜੇ ਤੁਹਾਡੇ ਬੱਚੇ ਤੁਹਾਨੂੰ ਖਰਚਾ ਨਹੀਂ ਦਿੰਦੇ ਜਾਂ ਹੋਰ ਵੀ ਕੋਈ ਵੀ ਕਾਨੂੰਨੀ ਚਾਰਾਜੋਈ ਹੈ, ਉਹਦੇ ਵਾਸਤੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਆਪਣੀਆਂ ਸੇਵਾਵਾਂ ਬਿਲਕੁਲ ਮੁਫਤ ਦਿੰਦੀ ਹੈ। ਉੱਥੇ ਪਹੁੰਚ ਕਰਕੇ ਤੁਸੀਂ ਇਹ ਸੇਵਾਵਾਂ ਮੁਫਤ ਲੈ ਸਕਦੇ ਹੋ। ਅਗਰ ਐਸਡੀਐਮ ਦਫ਼ਤਰ ਦੇ ਵਿੱਚ ਤੁਸੀਂ ਪਹੁੰਚ ਸਕਦੇ ਹੋ, ਪਹੁੰਚ ਗਏ ਹੋ, ਤੁਸੀਂ ਬਜ਼ੁਰਗ ਹੋ, ਚੱਲ ਨਹੀਂ ਸਕਦੇ, ਉੱਥੇ ਵੀ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਵੱਲੋਂ ਤੁਹਾਨੂੰ ਪੈਰਾਲੀਗਲ ਵਲੰਟੀਅਰ ਅਫਸਰ ਤੱਕ ਲੈ ਕੇ ਜਾਣ 'ਚ ਮਦਦ ਕਰ ਸਕਦਾ ਹੈ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ।
ਮੈਂ ਪ੍ਰਧਾਨ ਦੁਆਬਾ ਸੋਸ਼ਲ ਵੈਲਫੇਅਰ ਸੁਸਾਇਟੀ। ਅੱਜ ਪੰਜਾਬ ਸਰਕਾਰ ਵੱਲੋਂ ਜੋ ਪ੍ਰੋਗਰਾਮ ਉਲੀਕਿਆ ਗਿਆ ਹੈ, ਸਾਡੇ ਬਜ਼ੁਰਗ ਸਾਡਾ ਮਾਣ, ਬਹੁਤ ਵਧੀਆ ਉਪਰਾਲਾ ਹੈ। ਇਸ ਵਿੱਚ ਬਜ਼ੁਰਗਾਂ ਦੀਆਂ ਸਿਹਤ ਸੇਵਾਵਾਂ ਸੰਬੰਧੀ ਅਤੇ ਹੋਰ ਜਾਣਕਾਰੀ ਜੋ ਸਰਕਾਰ ਵੱਲੋਂ ਬਜ਼ੁਰਗਾਂ ਨੂੰ ਦਿੱਤੀਆਂ ਜਾਂਦੀਆਂ ਹਨ, ਉਹਦੇ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ। ਬੜਾ ਵਧੀਆ ਮੇਲਾ ਹੈ, ਬਹੁਤ ਸਾਰਾ ਇਕੱਠ ਹੈ, ਭਾਰੀ ਇਕੱਠ ਹੈ। ਸਰਕਾਰ ਦਾ ਇਸ 'ਤੇ ਧੰਨਵਾਦ ਕੀਤਾ ਜਾਂਦਾ ਹੈ।
ਸਰਕਾਰ ਦੇ ਕੁਝ ਪ੍ਰਬੰਧ ਕੀਤੇ ਹੋਏ ਹਨ, ਕੁਝ ਉਹਨਾਂ ਦੇ ਕਾਨੂੰਨੀ ਹੱਕ ਤੈਅ ਕੀਤੇ ਹੋਏ ਹਨ। ਉਹਨਾਂ ਦੇ ਸੰਬੰਧ ਵਿੱਚ ਆਪ ਜੀ ਦੇ ਨਾਲ ਹੁਣ ਜਾਣਕਾਰੀ ਸ਼ੇਅਰ ਕਰਨਗੇ ਜ਼ਿਲ੍ਹਾ ਜੋ ਇੱਕ ਦੋ ਵਕਤਾ ਹਨ ਤੇ ਉਪਰੰਤ ਇਹ ਆਪਾਂ ਸਮਾਗਮ ਜਿਹੜਾ ਉਹ ਸਮਾਪਤ ਕਰ ਦੇਵਾਂਗੇ। ਸੋ ਆਪਾਂ ਹੁਣ ਸੁਣਦੇ ਹਾਂ ਪੈਰਾ ਲੀਗਲ ਅਥਾਰਟੀ ਦੇ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਤੋਂ ਆਏ ਹੋਏ ਪੈਰਾ ਲੀਗਲ ਪ੍ਰਤੀਨਿਧੀ ਦੀ, ਜੋ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹਨ ਇਸ ਸਕੀਮ ਬਾਰੇ ਜੋ ਬਜ਼ੁਰਗਾਂ ਦੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।